ਜ਼ੀਰੋ 'ਚ ਘਲਾ ਕੇ ਤੇ 3-3, 4-4 ਘੰਟੇ ਉਡਵਾ ਕੇ ਰੋਕ ਲਿਆ ਈ ਹੁਣ ਮੈਂ। ਆ ਵੇਖ ਲਾ, ਇੱਕ ਤੇਰੇ ਕੋਲ ਈ ਤੇ ਇੱਕ ਮੇਰੇ ਕੋਲ ਈ। ਆ ਇਹਨਾਂ ਦੀ ਮਾਂ ਬੈਠੀ ਆਂਡਿਆਂ ਤੇ। ਤੇ ਥੋੜ੍ਹੇ ਜਿਹੇ ਨਾ ਕਰੀਜ਼ ਦੇ ਵਿੱਚ ਆ, ਤਾਂ ਕਰਕੇ ਨਾ ਇਹ ਚੰਗੀ ਤਰ੍ਹਾਂ ਨਿੱਖਰਨ ਨਹੀਂ ਡਏ, ਨਿੱਖਰਨਗੇ ਹੌਲੀ ਹੌਲੀ ਹੁਣ। ਮੈਂ ਕਿਹਾ ਚਲੋ ਸ਼ੌਂਕ ਤੇ ਕਰਾਈਏ ਵੀਰਾਂ ਨੂੰ। ਇਹ ਤਕਰੀਬਨ ਕਬੂਤਰ ਆਪਾਂ ਦੇ ਦੇਣੇ ਅੱਧੇ ਅੱਧੇ ਕੁ ਜਿਹੜੇ ਹੈਗੇ ਗਿੱਝੇ ਉਹ ਰੱਖਣੇ, ਬਾਕੀ ਸਾਰੇ ਦੇ ਦੇਣੇ ਆ। ਪੰਜ ਜੋੜੇ ਛੱਡ ਕੇ ਬਾਕੀ ਸਾਰੇ ਦੇ ਦੇਣੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਧੁੱਪ ਵਾਹਵਾ ਲੱਗੀ ਆ, ਦਿਨ ਵੀ ਵਾਹਵਾ ਸਾਫ਼ ਆ। ਤੇ ਮੈਂ ਕਿਹਾ ਚਲੋ ਰੌਣਕ ਮੇਲਾ ਕਰਦੇ ਆ, ਬੱਚੇ ਬੁੱਚੇ ਕੱਢ ਕੇ ਮੈਂ ਦੋ ਕੁ ਉਡਾ ਕੇ ਵੇਹਨੇ ਆ। ਦੋ ਬੱਚੇ ਉਡਾ ਤੇ ਆ, ਇੱਕ ਉੱਚਾ ਚੜ੍ਹ ਗਿਆ ਤੇ ਇੱਕ ਉਹ। ਦੋ ਆਹ ਫਿਰਨ ਡਏ ਆ। ਆ ਵੇਖ ਲਓ, ਆ ਗਏ। ਇੱਕ ਆਹ ਫਿਰਨ ਡਿਆ ਤੇ ਇੱਕ ਆਹ ਉੱਚਾ ਚੜ੍ਹ ਗਿਆ ਜੋ। ਤਿੰਨ ਹੀ ਉੱਡੇ ਆ, ਬਾਕੀ ਬਾਹਰ ਬਹਾ ਤੇ ਹੁਣ ਓਦਾਂ। ਬਾਕੀ ਕੁਝ ਬੱਚੇ ਅੰਦਰ ਆ ਅਜੇ। ਦੋ ਦੋ ਤਿੰਨ ਤਿੰਨ ਕਰਕੇ ਪੱਕੇ ਕਰ ਦਈ ਦੇ, ਬਾਹਰ ਛੱਡ ਦਈ ਦੇ ਆ, ਜਿਹਨੇ ਜਾਣਾ ਚੱਲ ਜੇ। ਇੱਦਾਂ ਉਡਾ ਉਡੂ ਲਈ ਦੇ ਆ, ਬਾਕੀ ਛੱਡੇ ਅਜੇ। ਥੱਲੇ ਵੇਖ ਲਓ, ਕੋਈ ਨਹੀਂ, ਬੰਦ ਖੁੱਡਾ ਸਾਰਾ। ਇੱਦਾਂ ਉਡਾ ਦਈ ਦੇ ਆ, ਵੇਖੋ ਗਏ ਤਾਂਹ ਤੇ। ਡੱਬ ਵਾਲੇ ਦੇ ਬੱਚੇ ਆ, ਡੱਬ ਵਾਲਾ ਨਰ ਤੇ ਸੇਬੇ ਵਾਲੀ ਮਾਦੀ। ਦੋਵੇਂ ਬੱਚੇ ਤਾਂ। ਉਹ ਟੈਡੀ ਆ ਗਈ ਜਿਹੜੀ ਫੜੀ ਮੋਬਾਈਲ ਨੰਬਰ ਵਾਲੀ। ਦਾਣਾ ਪਾ ਕੇ ਵਿਖਾਉਣੇ ਤੁਹਾਨੂੰ। ਕਿੱਧਰ ਗਿਆ ਦਾਣਾ, ਦਾਣਾ, ਦਾਣਾ? ਬੱਚੇ ਉੱਚੇ ਹੋ ਗਏ ਮਿੰਟ 'ਚ ਹੀ, ਨਜ਼ਰ ਨਹੀਂ ਆਉਣ ਦੇ। ਅੱਛਾ, ਉਹ ਕਾਫੀ ਉੱਚੇ ਚਲੇ ਗਏ ਆ। ਉਹ ਕਾਫੀ ਉੱਚੇ ਚੜ੍ਹ ਗਏ, ਮਿੰਟੋ ਮਿੰਟ ਚੜ੍ਹ ਗਏ।
ਅੰਮ੍ਰਿਤਸਰ ਵਾਲੇ ਉਹਨਾਂ ਨੂੰ, ਵੀਰ ਹੋਣਾਂ ਨੂੰ ਕਿਹਾ ਸੀ ਲੈ ਜਾਓ ਕਬੂਤਰ, ਉਹਨਾਂ ਖੜੇ ਨਹੀਂ ਆ। ਹੁਣ ਸਾਰੇ ਦੇ ਦੇਣੇ ਆਪਾਂ। 10 ਕੁ ਦਿਨ ਰੁਕ ਜਾਓ। ਥੱਲੇ ਬੱਚੇ ਪਲਦੇ ਪਏ ਆ ਜੋੜਿਆਂ ਦੇ। ਤੇ ਕਬੂਤਰ ਆਪਾਂ ਦੇ ਦੇਣੇ ਆ ਸਾਰੇ ਹੀ ਤਕਰੀਬਨ, ਤਕਰੀਬਨ ਸਾਰੇ ਹੀ ਦੇ ਦੇਣੇ ਆ। ਜਿਹੜੇ ਗਿੱਝੇ ਉਹ ਰੱਖਣੇ ਆ, ਇਹਨਾਂ ਚੋਂ ਜਿਹੜਾ ਉੱਡਿਆ ਵਾ ਉਹ ਰੱਖਣਾ ਵਾ। ਬਾਕੀ ਸਾਰੇ ਕਬੂਤਰ ਫੜੇ ਨਵੇਂ। ਆਹ ਵੀ ਫੜਿਆ ਇਹ ਰੰਗਾਂ ਵਾਲਾ ਹਰੇ ਪੱਲੇ ਦਾ, ਅੰਮ੍ਰਿਤਸਰ ਵਾਲਾ ਵੀ, ਡੱਬ ਵਾਲਾ ਵੀ, ਉਹ ਵੀ ਖੱਟੇ ਰੰਗਾਂ ਵਾਲੀ ਵੀ, ਸਾਰੇ ਹੀ ਤਕਰੀਬਨ ਕਬੂਤਰ ਦੇ ਦੇਣੇ ਆਪਾਂ, ਕੋਈ ਨਹੀਂ ਰੱਖਣਾ। ਸਾਰੇ ਕਬੂਤਰ ਸੇਲ ਕਰ ਦੇਣੇ ਆਪਾਂ, ਜਿਹੜੇ ਆਪਣੇ ਉੱਡਦੇ ਉਹ ਰੱਖਣੇ ਆ, ਬਾਕੀ ਦੂਜੇ ਆਪਾਂ ਸਾਰੇ ਹੀ ਤਕਰੀਬਨ ਦੇ ਹੀ ਦੇਣੇ ਆ। ਆਹ ਵੇਖੋ, ਇੱਧਰ ਰੱਖੋ, ਚੋਂਦੀ ਕਿ ਨਹੀਂ ਲਾਲ ਅੱਖ ਗਾੜ੍ਹੀ। ਤਕਰੀਬਨ ਸਾਰੇ ਕਬੂਤਰ ਆਪਾਂ ਦੇ ਦੇਣੇ ਆ। ਇਹਨਾਂ 'ਚੋਂ ਜਿਹੜੇ ਸਾਡੇ ਉੱਡੇ ਉਹ ਰੱਖਣੇ ਆ, ਤੇ ਜਾਂ ਜਿਹੜੇ ਬੱਚੇ ਸੀ ਉਹ ਰੱਖਣੇ। ਵੱਡਾ ਕਬੂਤਰ ਸਾਰਾ ਹੀ ਦੇ ਦੇਣਾ ਵਾ, ਫੜਿਆ ਵੀ ਤੇ ਜੋੜਿਆਂ ਵਾਲਾ ਵੀ। ਦੋ ਚਾਰ ਜੋੜੇ ਰੱਖਣੇ ਬਸ, ਪੰਜ ਕੁ ਜੋੜੇ ਰੱਖਣੇ ਆ, ਬਾਕੀ ਤਕਰੀਬਨ ਸਾਰੇ ਹੀ ਦੇ ਦੇਣੇ ਆ। ਆਹ ਵੇਖੋ, ਆਹ ਕਬੂਤਰ ਫੜਿਆ ਉੱਦਣ ਹਰੇ ਪੱਲੇ ਦਾ, ਇੱਥੇ ਟੈਡੀ ਕਬੂਤਰੀ ਜਾਲ 'ਚ ਅਜੇ ਬਾਹਰ ਆ। ਤੇ ਉਹ ਆਹ ਵੀ ਅੰਮ੍ਰਿਤਸਰ ਦੀ ਕਬੂਤਰੀ ਫੜੀ ਆ ਖੱਟੇ ਮੋਢੇ ਵਾਲੀ। ਆਹ ਅੰਮ੍ਰਿਤਸਰੋਂ ਹੀ ਆਇਆ ਕਬੂਤਰ, ਇਹ ਸਾਡੇ ਲੱਗ ਗਿਆ, ਕੱਟਿਆ ਫੜਿਆ ਸੀ ਉੱਥੇ। ਤੇ ਆਹ ਜੌਂਰਾ ਕਬੂਤਰ ਪੁਰਾਣਾ, ਇਹ ਸਾਡਾ ਉੱਡਦਾ ਵਾ। ਜਿਹੜੇ ਸਾਡੇ ਉੱਡਦੇ ਉਹ ਰੱਖਾਂਗੇ, ਬਾਕੀ ਆਪਾਂ ਦੇ ਦੇਣੇ ਆ। ਟੈਡੀ, ਟੈਡੀ, ਟੈਡੀ ਦੋ, ਤੀਜੀ ਟੈਡੀ ਕਿੱਥੇ ਆ? ਟੈਡੀ ਨੰਬਰ 3 ਆ। ਆਹ ਮਾਵਾਂ ਧੀਆਂ ਜੀ। ਆਹ ਤੇ ਆਹ ਤੇ ਆਹ ਮਾਵਾਂ ਧੀਆਂ। ਆਹ ਵੇਖੋ, ਆਹ ਟੈਡੀ ਦੇ ਵੇਖੋ ਮਸਲ ਆਉਂਦੇ ਨਜ਼ਰ। ਇਹ ਕਬੂਤਰੀ ਆ ਜੀ। ਕਬੂਤਰ ਇਹ ਨਾ ਕਰੀਜ ਦੇ ਵਿੱਚ ਆ, ਤੇ ਥੋੜ੍ਹੇ ਜਿਹੇ ਨਾ ਕਰੀਜ ਦੇ ਵਿੱਚ ਆ, ਤਾਂ ਕਰਕੇ ਨਾ ਇਹ ਚੰਗੀ ਤਰ੍ਹਾਂ ਨਿੱਖਰਨ ਨਹੀਂ ਡਏ, ਨਿੱਖਰਨਗੇ ਹੌਲੀ ਹੌਲੀ ਹੁਣ। ਚਲੋ ਸ਼ੌਂਕ ਤੇ ਕਰਾਈਏ ਵੀਰਾਂ ਨੂੰ। ਇਹ ਤਕਰੀਬਨ ਕਬੂਤਰ ਆਪਾਂ ਦੇ ਦੇਣੇ ਅੱਧੇ ਅੱਧੇ ਕੁ ਜਿਹੜੇ ਹੈਗੇ ਗਿੱਝੇ ਉਹ ਰੱਖਣੇ, ਬਾਕੀ ਸਾਰੇ ਦੇ ਦੇਣੇ ਆ। ਪੰਜ ਜੋੜੇ ਛੱਡ ਕੇ ਬਾਕੀ ਸਾਰੇ ਦੇ ਦੇਣੇ।
ਫਿਰ ਅਗਲੇ ਸਾਲ ਨਵਾਂ ਕਰਾਂਗੇ ਸ਼ੌਂਕ। ਬੱਚਿਆਂ ਨਾਲ ਖੇਡਣਾ ਅਗਲੇ ਸਾਲ, ਫੋਕਸ ਬੱਚਿਆਂ ਤੇ ਹੀ ਆ ਜ਼ਿਆਦਾ। ਛੱਡੇ ਆ ਬੱਚੇ ਪੱਕੇ ਕਰਨ ਵਾਸਤੇ। ਪਹਿਲਾਂ ਰਿਜ਼ਲਟ ਰਿਜ਼ੁਲਟ ਵੇਖ ਲਈਏ ਇਹਨਾਂ ਦਾ ਵੀ, ਜਿਹੜੇ ਫੁੱਲ ਰਿਜ਼ਲਟਡ ਬੱਚੇ ਉਹ ਰੱਖੇ ਆ ਤੇ ਬਾਕੀ ਜੋੜੇ ਵੀ ਆਪਾਂ ਦੇ ਹੀ ਦੇਣੇ ਆ। ਬਾਕੀ ਵੀਰ ਉਹਨਾਂ ਨੇ ਇੱਥੇ ਹੁੰਦਾ ਵੀਰ ਹੋਣਾ ਖੜੇ ਸੀ ਜਿਹੜੇ ਵੱਡੇ ਜੋੜੇ ਇੱਧਰੋਂ ਗੁਰਦਾਸਪੁਰ ਦਾ ਵੀਰ, ਪਹਿਲ ਉਹਨਾਂ ਨੂੰ ਹੀ ਦੇਣੀ ਆ ਆਪਾਂ, ਉਹੀ ਪਹਿਲਾਂ ਆਉਣਗੇ ਤੇ ਲੈ ਜਾਣਗੇ। ਬਾਕੀ ਜਿਹੜੇ ਵੀਰ ਆਉਣਗੇ ਪਹਿਲਾਂ ਉਹਨਾਂ ਦੀ ਮਰਜ਼ੀ ਹੈ, ਜਦੋਂ ਦੱਸ ਦਾਂਗੇ ਵੀਡੀਓ ਪਾ ਦਾਂਗੇ, ਉਦੋਂ ਆਪਾਂ ਦੇ ਦੇਣੇ ਆ। ਮਤਲਬ ਤਕਰੀਬਨ 30 ਤੋਂ 40 ਦੇ ਵਿੱਚ ਵਿੱਚ ਕਬੂਤਰ ਸੇਲ ਵਾਸਤੇ ਹੋ ਜਾਣੇ ਆ ਇਕੱਠੇ, ਤੇ ਸਾਰੇ ਇਕੱਠੇ ਹੀ ਦੇ ਦੇਣੇ ਆਪਾਂ। ਜੇ ਕਿਸੇ ਨੇ ਇਕੱਠੇ ਲੈਣੇ ਹੋਣ ਤੇ ਇਕੱਠੇ ਲੈ ਲਿਓ, ਜੇ ਕਿਸੇ ਨੇ ਲੈਣੇ ਹੋਣ ਦੂਜੇ ਮਰਜ਼ੀ ਨਾਲ ਤੇ ਮਰਜ਼ੀ ਨਾਲ ਵੀ ਰੇਟ ਮਿਲ ਜੂਗਾ, ਤੇ ਵੱਖੋ ਵੱਖਰਾ ਰੇਟ ਵੀ ਮਿਲ ਜੂਗਾ, ਤੇ ਸਾਰਿਆਂ ਦਾ ਰੇਟ ਵੀ ਮਿਲ ਜੂਗਾ। ਜਿਹੜੇ ਗਿੱਝੇ ਉਹ ਅਸੀਂ ਆਪਣੇ ਉੱਤੇ ਛੱਡ ਦੇਣੇ ਆ, ਉਹਨਾਂ ਨੂੰ ਰੰਗ ਲਾ ਦੇਣੇ ਆ। ਜਿਹੜੇ ਨਵੇਂ ਆ ਉਹ ਸਾਰੇ ਥੱਲੇ ਸੁੱਟ ਕੇ ਤੇ ਪੂਰਾ ਖੁੱਡਾ ਹੀ ਵਿਖਾ ਦੇਣਾ ਵੀ ਇਹਨਾਂ 'ਚ ਜਿਹੜਾ ਮਰਜ਼ੀ ਲੈ ਜਾਓ, ਸਾਰੇ ਹੀ ਸੇਲ ਆ। ਆਹ ਵੇਖੋ ਫਿਰੋਜ਼ਪੁਰੀ ਦਾ ਬੱਚਾ ਚੈਂਪੀਅਨ ਤਰਨਤਾਰਨ 2024, ਕਾਲੂ ਬੱਚਾ। ਆ ਗੋਲਡਨ ਕਬੂਤਰ ਪਿੱਛੇ ਵੀ ਗੋਲਡਨ ਆ ਵੀ, ਤੇ ਆ ਪੱਠਾ ਘਰ ਦਾ ਪੱਠੀ ਆ। ਮਾੜਾ ਮੋਟਾ ਸ਼ੌਂਕ ਤੇ ਕਰਾਈਏ। ਆ ਵੀਰ ਹੋਣਾਂ ਨੂੰ ਕਿਹਾ ਸੀ ਅੰਮ੍ਰਿਤਸਰ ਵਾਲਿਆਂ ਨੇ ਲੈ ਜਾਓ ਲੈ ਜਾਓ, ਨਹੀਂ ਖੜਦੇ ਹੁਣ। ਹੁਣ ਅਸੀਂ ਦੇ ਦੇਣੇ ਫਿਰ ਕਿਸੇ ਨੂੰ ਹੋਰ ਕਬੂਤਰ। ਇੱਕ ਆਹ ਫੜੀ ਆ, ਇੱਕ ਆਹ ਡੱਬ ਵਾਲਾ ਵਾ ਉਹਨਾਂ ਦਾ, ਤੇ ਇੱਕ ਕਬੂਤਰ ਹੋਰ ਆ, ਉਹ ਬਾਹਰ ਹੈ, ਮਾਦੀ ਆ ਸ਼ਾਇਦ। ਤਿੰਨ ਕਬੂਤਰ ਆ ਉਹਨਾਂ ਦੇ, ਅੰਮ੍ਰਿਤਸਰੋਂ ਹੀ ਆਏ ਆ। ਆਹ ਕਬੂਤਰ ਹੀ ਫੜਿਆ ਜੋ, ਇਹ ਫਿਰੋਜ਼ਪੁਰੀ ਤੇ ਟੈਡੀ ਕ੍ਰਾਸ ਲੱਗਦਾ। ਆ ਵੇਖੋ ਖਲੋਣੀ ਬੱਚੇ ਦੀ, ਸਾਰੇ ਹੋਮ ਬਰੀਡ ਉਹ ਰੱਖੇ ਆ। ਫੜੇ ਕਬੂਤਰ ਸਾਰੇ ਦੇ ਦੇਣੇ ਆਪਾਂ। ਆਹ ਵੇਖੋ ਕੁੰਡਾ, ਕੁੰਡਾ ਕੱਸ ਵਾਲਾ। ਆਹ ਅੰਮ੍ਰਿਤਸਰ ਕਿਸੇ ਨੇ ਰਿਸ਼ਤੇਦਾਰਾਂ ਨੇ ਫੜਿਆ, ਕੱਟਿਆ ਕਬੂਤਰ, ਉਹ ਲਿਆਂਦਾ ਇੱਥੋਂ। ਇਹ ਉੱਡ ਗਿਆ ਸਾਡੇ ਹੁਣ ਗਿੱਝਦਾ ਵਾ, ਉੱਡ ਗਿਆ ਮਤਲਬ ਪੱਕਾ ਆ ਗਿਆ ਘਰ ਦਾ। ਨਾਲ ਨਾਲ ਮੈਂ ਸ਼ੌਂਕ ਵੀ ਕਰਾ ਦਈਏ ਕਬੂਤਰਾਂ ਦਾ ਵੀ, ਨਾਲ ਨਾਲ ਗੱਲਾਂ ਬਾਤਾਂ ਵੀ ਚੱਲਦੀਆਂ ਰਹਿੰਦੀਆਂ। ਨਵੇਂ ਨਵੇਂ ਵਲੌਗ ਪਾਉਂਦੇ ਰਹਿਣੇ ਹੁਣ ਆਪਾਂ ਅਗਾਂਹ ਧਮਾਕੇਦਾਰ। ਪਹਿਲਾਂ ਬੱਚਾ ਸੇਲ ਕਰਨਾ ਸੀ ਆ, ਪਰ ਹੁਣ ਇਹਦੀ ਨਾ ਇਹਦੀ ਭੈਣ ਜਿਹੜੀ ਆ ਆਪਣੇ ਕੋਲ ਫੁੱਲ ਰਿਜ਼ਲਟ ਦੇਣ ਦੀ, ਹੁਣ ਇਹਨੂੰ ਨਹੀਂ ਦੇਣਾ। ਇਹ ਕਾਂਟੇ ਵਾਲਾ ਟੈਡੀ ਬਣਨਾ ਇਹਨੇ, ਇਹਨੂੰ ਰੱਖਣਾ ਹੁਣ। ਖੋਤਾ ਆ ਗਿਆ ਜੋ 2020 ਦਾ ਚੈਂਪੀਅਨ, 2024 ਚ ਬੱਚਾ ਚੈਂਪੀਅਨ ਇਹਦਾ।
ਜਦੋਂ ਵੀ ਕਬੂਤਰ ਸੇਲ ਕਰਨੇ ਆ, ਵੀਡੀਓ YouTube ਤੇ ਪਾ ਦੇਣੀ ਆਪਾਂ, ਜਿਹੜੇ ਵੀਰ ਨੂੰ ਚੰਗੇ ਲੱਗਣ ਤੇ ਆ ਕੇ ਲੈ ਕੇ ਜਾ ਸਕਦਾ। ਰੇਟ ਵੀਰ ਜੀ ਫੋਨ ਤੇ ਨਹੀਂ ਕੋਈ ਨਾ, ਇੱਥੇ ਮੌਕੇ ਤੇ ਰੇਟ ਹੋਣਾ ਵਾ, ਕੋਈ ਰੇਟ ਫੋਨ ਤੇ ਨਹੀਂ ਹੋਣਾ। ਤੇ ਫੋਨ ਕਰਕੇ ਆਇਓ, ਇਹ ਨਾ ਹੋਵੇ ਬਾਅਦ ਚ ਪਹਿਲਾਂ ਸੇਲ ਹੋ ਜਾਣਾ ਤੇ ਬਾਅਦ ਚ ਫਿਰ ਕਹਿਣ ਵੀ ਨਹੀਂ ਯਾਰ, ਤੁਸੀਂ ਤਾਂ ਕਬੂਤਰ ਸੇਲ ਕਰਤੇ ਤੇ ਦੱਸਦੇ ਨਹੀਂ ਜੋ। ਫੋਨ ਕਰਕੇ ਤੁਰਨ। ਆ ਜਾਓ ਤਕਰੀਬਨ।